ਦੀਪਕ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵਿਜੇ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਦੀਪਕ ਜੀ, ਡੋਨਲਡ ਟਰੰਪ ਨੇ ਸਹੁੰ ਚੁੱਕ ਲਈ ਆ, ਭਾਸ਼ਣ ਦੇ ਰਹੇ ਨੇ ਤੇ ਹੁਣ ਦੇਖੋ ਅੱਜ ਤੋਂ ਬਾਅਦ ਦੁਨੀਆ ਦੇ ਵਿੱਚ ਹੋਰ ਕਿਹੋ ਕਿਹੋ ਜਿਹੀਆਂ ਤਬਦੀਲੀਆਂ ਆਉਂਦੀਆਂ ਨੇ ਟਰੰਪ ਦੀਆਂ ਨੀਤੀਆਂ ਨੂੰ ਲੈ ਕੇ। ਪਰ ਭਾਰਤ ਦੇ ਵਿੱਚ ਜ਼ੋਰਾਂ ਸ਼ੋਰਾਂ ਨਾਲ ਜ਼ਿਕਰ ਇਸ ਗੱਲ ਦਾ ਜ਼ਰੂਰ ਛਿੜਿਆ ਹੋਇਆ ਸੀ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਨਹੀਂ ਸੱਦਾ ਦਿੱਤਾ ਡੋਨਲਡ ਟਰੰਪ ਨੇ ਇਸ ਸਹੁੰ ਚੁੱਕ ਸਮਾਗਮ ਲਈ, ਪਰ ਨੀਤਾ ਅੰਬਾਨੀ ਤੇ ਮੁਕੇਸ਼ ਅੰਬਾਨੀ ਉਹ ਪਹੁੰਚੇ।
ਬਿਲਕੁਲ ਜੀ, ਵੱਡੇ ਕਾਰਪੋਰੇਟ ਘਰਾਣਿਆਂ ਦੇ ਮੁਖੀਆਂ ਨੂੰ ਸੱਦ ਲਿਆ, ਮੰਤਰੀ ਸੰਤਰੀ ਕਈ ਗਏ ਨੇ, ਅਫਸਰ ਅਧਿਕਾਰੀ ਕਈ ਗਏ ਨੇ, ਸਾਰਾ ਕੁਝ ਅਮਲਾ ਫਾਲਾ ਗਿਆ, ਪਰ ਪ੍ਰਧਾਨ ਮੰਤਰੀ ਜੀ ਨੂੰ ਸੱਦਿਆ ਨਹੀਂ ਜਾਂ ਪ੍ਰਧਾਨ ਮੰਤਰੀ ਜੀ ਗਏ ਨਹੀਂ, ਇਹਦੀ ਚਰਚਾ ਖੂਬ ਹੈ।
ਹੂੰ
ਇੱਥੋਂ ਤੱਕ ਕਿ ਜਿਹੜੇ ਬੀਜੇਪੀ ਦੇ ਲੀਡਰ ਨੇ ਉਹ ਵੀ ਪੱਤਰਕਾਰਾਂ ਨੂੰ ਫੋਨ ਕਰ ਕਰ ਪੁੱਛੀ ਜਾਂਦੇ ਨੇ ਕਿ ਮੋਦੀ ਨੂੰ ਸੱਦਿਆ ਨਹੀਂਗਾ, ਉਹਨਾਂ ਨੂੰ ਵੀ ਨਹੀਂ ਪਤਾ ਕਿ ਅਸਲ 'ਚ ਕੀ ਸਥਿਤੀ।
ਹੂੰ ਜੀ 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 ਹਾਂ, ਵੀਕਐਂਡ ਤੇ ਇੱਕ ਇਹ ਗੱਲ ਜ਼ਰੂਰ ਸੁਣਨ ਨੂੰ ਮਿਲੀ ਸੀ ਵੀ ਡੋਨਲਡ ਟਰੰਪ ਕਹਿੰਦੇ ਆਉਂਦੇ ਸਮੇਂ ਛੇਤੀ ਭਾਰਤ ਦੀ ਫੇਰੀ ਤੇ ਦੁਬਾਰਾ ਆਉਣਾ ਚਾਹੁੰਦੇ ਨੇ।
ਉਹ ਖੂਬ ਚਰਚਾ ਜੀ।
ਸੋ ਦੇਖਦੇ ਹਾਂ ਹਲੇ ਹੋਰ ਕੀ ਕੁਝ ਆਉਂਦਾ, ਅਜੇ ਅਟਕਲਾਂ ਦੇ ਹਵਾਲੇ ਤੋਂ ਤੇ ਬਹੁਤ ਕੁਝ ਚੱਲੀ ਜਾਂਦਾ।
ਹਾਂ ਜੀ, ਉਹ ਪਿਛਲੀ ਵਾਰ ਝੂਲੇ ਥੋੜੇ ਘੱਟ ਲਏ ਹੋਣੇ, ਹੋ ਸਕਦਾ ਵੱਧ ਲੈਣੇ ਹੋਣ ਜੀ ਇਸ ਵਾਰ।
ਅੱਛਾ ਦੀਪਕ ਜੀ, ਬਾਕੀ ਖਬਰਾਂ ਵੱਲ ਜੇ ਰੁਖ ਕਰੀਏ, jagjit singh dallewal ਜੀ ਦੀ ਸਿਹਤ ਇਸ ਵੇਲੇ ਕਿਹੋ ਜਿਹੀ ਹੈ ਜੀ? ਕਿਉਂਕਿ ਹਾਲਤ ਤਾਂ ਉਹਨਾਂ ਦੀ ਪਹਿਲਾਂ ਹੀ ਬੜੀ ਨਾਜ਼ੁਕ ਹੋ ਚੁੱਕੀ ਆ, ਹੁਣ ਲੇਟੈਸਟ ਅਪਡੇਟ ਕੀ ਹੈ ਦੀਪਕ ਜੀ?
ਬਿਲਕੁਲ ਜੀ, ਬੇਸ਼ੱਕ ਕੇਂਦਰ ਦਾ ਇੱਕ ਸੁਨੇਹਾ, ਇੱਕ ਚਿੱਠੀ ਉਹਨਾਂ ਕੋਲ ਕੇਂਦਰੀ ਅਧਿਕਾਰੀਆਂ ਨੇ ਪਹੁੰਚ ਕੇ ਸੌਂਪੀ ਆ ਤੇ ਆਫਰ ਕਰ ਦਿੱਤੀ ਆ ਗੱਲਬਾਤ ਲਈ ਕਿ ਜੀ ਆਪਾਂ ਗੱਲਬਾਤ ਲਈ ਕਰਾਂਗੇ, ਬੈਠਾਂਗੇ। ਤਰੀਕ ਤੈਅ ਕਰਤੀ 14 ਫਰਵਰੀ, 14 ਫਰਵਰੀ 2025 ਨੂੰ ਕਹਿੰਦੇ ਜੀ ਮੁੜ ਕੇ ਚੰਡੀਗੜ੍ਹ 'ਚ ਬੈਠਕ ਹੋਏਗੀ।
ਹੂੰ ਹੂੰ
ਸੋ ਇਸ ਲਈ ਉਹਨਾਂ ਦੀ ਉਸ ਗੱਲਬਾਤ ਦੇ ਸੱਦੇ ਦੇ ਆਧਾਰ ਤੇ ਹੀ ਜਿਹੜੇ 111 ਕਿਸਾਨ ਮਰਨ ਵਰਤ ਤੇ ਬੈਠੇ ਸੀ, ਜਿਨ੍ਹਾਂ ਦੀ ਗਿਣਤੀ ਬਾਅਦ ਚੋਂ ਵੱਧ ਕੇ 121 ਹੋ ਗਈ ਸੀ, 10 ਕਿਸਾਨ ਉਚੇਚੇ ਵੱਖਰੇ ਤੌਰ ਤੇ ਹਰਿਆਣੇ ਦੇ ਆ ਕੇ ਨਾਲ ਜੁੜੇ ਸੀਗੇ ਕਿ ਅਸੀਂ ਵੀ ਬੈਠਣਾ ਹੈ।
ਜੀ ਜੀ
ਸੋ 121 ਕਿਸਾਨਾਂ ਨੇ ਉਹ ਸੱਦਾ ਆਉਣ ਤੋਂ ਬਾਅਦ ਮਰਨ ਵਰਤ ਤੋੜਿਆ, ਮਤਲਬ ਜਥੇਬੰਦੀਆਂ ਨੇ ਕਹਿ ਕੇ ਤੋੜਾਇਆ।
ਹੂੰ ਹੂੰ
ਤੇ jagjit singh dallewal ਕਹਿੰਦੇ ਮੈਂ ਮਰਨ ਵਰਤ ਨਹੀਂ ਛੱਡਾਂਗਾ, ਠੀਕ ਹੈ ਗੱਲਬਾਤ ਲਈ ਸੱਦਾ ਹੈ, ਇਸ ਲਈ ਮੈਂ ਉਹਨਾਂ ਦੇ ਕਹਿਆਂ ਤੇ ਸਾਰਿਆਂ ਦੇ ਕਹਿਆਂ ਤੇ ਤੁਹਾਡੇ ਸਾਡੇ ਕਿ ਮੈਂ ਮੈਡੀਕਲ ਸਹੂਲਤ ਲੈਣ ਲਈ ਤਿਆਰ ਹਾਂ।
ਜੀ।
ਸੋ ਉਸ ਤੋਂ ਬਾਅਦ ਉਹਨਾਂ ਨੂੰ ਡ੍ਰਿਪ ਲਗਾ ਦਿੱਤੀ ਗਈ ਹੈ ਤੇ ਉਹਨਾਂ ਨੂੰ ਗਲੂਕੋਜ਼ ਚੜ੍ਹਨਾ ਸ਼ੁਰੂ ਹੋ ਗਿਆ। ਇਸ ਦੇ ਨਾਲ ਹੀ ਕਈ ਚਰਚਾਵਾਂ ਜ਼ੋਰ ਫੜ ਗਈਆਂ।
ਹੂੰ ਹੂੰ
ਇੱਕ ਚਰਚਾ ਨੇ ਇਸ ਪੱਖੋਂ ਜਿਹੜੀਆਂ ਧਿਰਾਂ ਪਹਿਲਾਂ ਇਸ ਗੱਲ ਤੋਂ ਫਿਕਰਮੰਦ ਸੀ ਕਿ ਦੇਖੋ ਜੀ ਡੱਲੇਵਾਲ ਉਹਨਾਂ ਦੀ ਜਾਨ ਨਾ ਨਿਕਲ ਜਾਵੇ, ਉਹਨਾਂ ਦੀ ਜਾਨ ਬਚਾਉਣੀ ਜ਼ਰੂਰੀ ਹੈ, ਉਹੀ ਧਿਰਾਂ ਹੁਣ ਇਸ ਪੱਖੋਂ ਵੀ ਚਰਚਾ ਕਰ ਰਹੀਆਂ ਨੇ ਕਿ ਲਓ ਜੀ, ਮਤਲਬ ਕਿ ਜਿਹੜਾ ਇੱਕ ਪਹਾੜ ਬਣਿਆ ਸੀ ਕੇਂਦਰ ਮੂਹਰੇ, ਕੇਂਦਰ ਨੇ ਉਹ ਬਰਫ਼ ਦਾ ਪਹਾੜ ਪਿਘਲਾਤਾ ਇੱਕ ਚਿੱਠੀ ਦੇ ਬਹਾਨੇ।
ਜੀ। ਹੂੰ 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 ਹੂੰ
ਉਹ ਕਹਿੰਦੇ ਵੀ ਕਿ ਇਹ ਜਿਹੜਾ ਅੰਦੋਲਨ ਅੱਜ ਪੀਕ ਤੇ ਗਿਆ ਸੀ ਜੀ, ਹੈ ਨਾ, ਉਹ ਅੰਦੋਲਨ ਹੁਣ ਮੁੜ ਕੇ ਮੱਠਾ ਪੈ ਗਿਆ, ਕਿਉਂਕਿ ਜਦੋਂ ਪਤਾ ਇੱਕ ਮਹੀਨੇ ਬਾਅਦ ਗੱਲਬਾਤ ਹੋਣੀ ਆ, ਉਹ ਡੱਲੇਵਾਲ ਉਹਨਾਂ ਨੇ ਮੈਡੀਕਲ ਸਹੂਲਤ ਲੈ ਲਈ, ਹੁਣ ਉਹ ਚਲੋ ਖਨੌਰੀ ਵਾਲਾ ਸੱਦਾ ਮੁੱਕ ਗਿਆ ਕਹਿੰਦੇ।
ਜੀ।
ਸੋ ਇੱਕ ਤਾਂ ਇਹ ਚਰਚਾਵਾਂ, ਦੂਸਰਾ ਜਿਹੜੇ SKM ਨੇੜੇ ਲੱਗਾ ਸੀ, ਚਾਹੇ ਉਹ ਜੇ ਲੱਗਾ ਵੀ ਸੀ ਤਾਂ ਉਹਦੇ ਪਿੱਛੇ ਵੀ ਇਹੀ ਕਾਰਨ ਸੀ ਨਾ ਕਿ ਡੱਲੇਵਾਲ ਉਹਨਾਂ ਦੀ ਜਾਨ ਖਤਰੇ 'ਚ ਹੈ।
ਹੂੰ ਹੂੰ ਜੀ।
ਜੇ ਪੰਜਾਬ ਸਰਕਾਰ ਨੂੰ ਫਿਕਰਮੰਦੀ ਵਧੀ ਸੀ, ਅਫਸਰ ਅਧਿਕਾਰੀਆਂ ਦੇ ਗੇੜੇ ਵੱਜੀ, ਕਹਿੰਦੇ ਉਹ ਵੀ ਤਾਂ ਇਸੇ ਲਈ ਸੀ ਨਾ ਕਿ ਡੱਲੇਵਾਲ ਉਹਨਾਂ ਦੀ ਜਾਨ ਖਤਰੇ 'ਚ ਹੈ। ਤੇ ਜੇ ਕੇਂਦਰ ਚਿੱਠੀ ਤੱਕ ਵੀ ਆਇਆ ਸੀ ਤਾਂ ਉਹ ਵੀ ਇਸੇ ਹਵਾਲੇ ਨਾਲ ਸੀ ਨਾ।
ਹੂੰ ਹੂੰ ਜੀ।
ਸੋ ਹੁਣ ਕਹਿੰਦੇ ਕੇਂਦਰ ਵੀ ਰਿਲੈਕਸ ਹੋ ਜਾਊਗਾ ਕਿ ਕੋਈ ਚੱਕਰ ਨਹੀਂਗਾ। ਸ਼ਾਇਦ ਉਹਨੇ ਰਿਲੈਕਸ ਕਰਨ ਦੇ ਹਵਾਲੇ ਨਾਲ ਹੀ ਮਹੀਨੇ ਦਾ ਵਕਫਾ ਪਾਇਆ।
ਹੂੰ
ਜੇਕਰ ਸੱਚਮੁੱਚ ਡੱਲੇਵਾਲ ਹੋਰਾਂ ਦੀ ਜਾਨ ਦੀ ਫਿਕਰ ਹੁੰਦੀ ਤਾਂ ਉਹ 18 ਤਰੀਕ ਚਿੱਠੀ ਦਸਤਖਤ ਕਰਕੇ ਲਿਆਏ ਨੇ ਜੀ, 18/1/2025।
ਜੀ। ਹੂੰ ਹੂੰ
ਉਹ ਕਹਿੰਦੇ ਮੀਟਿੰਗ 19 ਨੂੰ ਕਰ ਲੈਂਦੇ ਆ ਜੀ, ਉਹ ਕਹਿੰਦੇ ਮੀਟਿੰਗ 20 ਨੂੰ ਕਰ ਲੈਂਦੇ ਆ ਜੀ, ਮੀਟਿੰਗ 14 ਫਰਵਰੀ ਨੂੰ ਹੀ ਕਿਉਂ?
ਜੀ। ਹੂੰ
ਆਹ ਚਿੱਠੀ ਹੈ ਜੀ ਮੇਰੇ ਕੋਲ ਜਿਹੜੀ ਡੱਲੇਵਾਲ ਸਾਹਿਬ ਨੂੰ ਦੇ ਕੇ ਗਏ ਨੇ ਕੇਂਦਰੀ ਵਿਭਾਗ ਵਾਲੇ। ਉਹਦੇ ਵਿੱਚੋਂ ਜ਼ਿਕਰ ਕਰਦੇ ਆ ਕਿ 15/2/2024 ਨੂੰ ਚੰਡੀਗੜ੍ਹ 'ਚ ਜਿਹੜੀ ਸਾਡੀ ਬੈਠਕ ਹੋਈ ਸੀ ਤੁਹਾਡੇ ਨਾਲ, ਉਸੇ ਬੈਠਕ ਦੀ ਲੜੀ ਦੇ ਤਹਿਤ ਅਗਲੀ ਬੈਠਕ ਅਸੀਂ 14/2/2025 ਨੂੰ ਕਰਾਂਗੇ।
ਜੀ, ਜੀ।
ਵਿਜੇ ਜੀ, ਇਹ ਚਿੱਠੀ ਹੀ ਸਰਕਾਰ ਦਾ ਰਵੱਈਏ ਨੂੰ ਬਿਆਨ ਕਰ ਰਹੀ ਹੈ ਕਿ ਜਿਹੜੀ ਬੈਠਕ ਅਸੀਂ 15 ਫਰਵਰੀ 2024 ਨੂੰ ਕੀਤੀ ਸੀ, ਉਹ ਤੋਂ ਅਗਲੀ ਬੈਠਕ ਅਸੀਂ 14 ਫਰਵਰੀ 2025 ਨੂੰ ਕਰਾਂਗੇ, ਪੂਰਾ ਇੱਕ ਸਾਲ ਬਾਅਦ।
ਹੂੰ ਹੂੰ ਹੂੰ
ਮਤਲਬ ਤੁਸੀਂ ਇੱਕ ਸਾਲ ਦੇਸ਼ ਦੇ ਅੰਨਦਾਤਿਆਂ ਦੀ ਗੱਲ ਨਹੀਂ ਸੁਣਦੇ। ਤੇ ਹੁਣ ਵੀ ਜਦੋਂ ਪਤਾ ਕਿ ਉਹਨਾਂ ਨੂੰ 55-56 ਦਿਨ ਹੋ ਗਏ ਮਰਨ ਮਰਦੇ, ਤਾਂ ਵੀ ਤੁਸੀਂ ਕੀ ਕਹਿ ਰਹੇ ਹੋ ਕਿ ਜੀ ਗੱਲ ਅਸੀਂ ਫਿਰ ਇੱਕ ਮਹੀਨੇ ਦੇ ਵਕਫੇ ਨਾਲ ਕਰਾਂਗੇ।
ਜੀ। ਜੀ।
ਤੁਸੀਂ 18 ਤਰੀਕ ਦੀ ਚਿੱਠੀ ਲਿਖ ਰਹੇ ਹੋ ਤੇ ਗੱਲ ਤੁਸੀਂ 14 ਫਰਵਰੀ ਦੀ ਕਰਨ ਦੀ ਕਰ ਰਹੇ ਹੋ।
ਹੂੰ
ਇਹਦਾ ਮਤਲਬ ਇਹਦੇ ਪਿੱਛੇ ਉਹਨਾਂ ਦੀ ਸਪਸ਼ਟ ਮਨਸਾ ਕਿ ਭਾਈ ਲਓ ਜੀ, ਹੁਣ ਇਹ ਮੈਡੀਕਲ ਸਹੂਲਤ ਲੈਣ ਲੱਗ ਜਾਣ ਜੀ, ਇਹ ਤੰਦਰੁਸਤ ਹੋ ਜਾਣ ਜੀ, ਇਹ ਗੱਲਬਾਤ ਚਾਹਣ ਜੀ, ਇਸ ਲਈ।
ਹੂੰ ਹੂੰ
ਕਹਿੰਦੇ ਜਦੋਂ ਚਿੱਠੀ ਦੇਣ ਆਏ ਤਾਂ ਡੱਲੇਵਾਲ ਹੋਰਾਂ ਨੇ ਹਵਾਲਾ ਦਿੱਤਾ ਕਿ ਬੈਠਕ ਨੇੜੇ ਕਰੋ ਜੀ।
ਜੀ। ਹੂੰ ਹੂੰ
ਕਹਿੰਦੇ ਨਹੀਂ ਜੀ, 26 ਜਨਵਰੀ ਦੇ ਪ੍ਰਬੰਧਾਂ 'ਚ ਰੁੱਝੇ ਹੋਏ ਨੇ ਸਾਰੇ, ਇਸ ਲਈ ਜੀ ਬੈਠਕ 26 ਜਨਵਰੀ ਤੋਂ ਬਾਅਦ ਹੀ ਹੋ ਸਕਦੀ ਹੈ। ਕਹਿੰਦੇ ਠੀਕ ਹੈ ਜੀ, ਫਿਰ 27-28 ਜਨਵਰੀ ਨੂੰ ਕਰ ਲਓ।
ਜੀ। ਹੂੰ
ਕਹਿੰਦੇ ਨਹੀਂ ਜੀ, ਉਹ ਦਿੱਲੀ 'ਚ ਚੋਣ ਜਾਬਤਾ ਲੱਗਿਆ ਇਸ ਲਈ। ਕਮਾਲ ਹੈ ਵੀ ਮੈਨੂੰ ਤਾਂ ਪਹਿਲੀ ਵਾਰ ਪਤਾ ਲੱਗਿਆ ਕਿ ਸਰਕਾਰ ਬੈਠਕਾਂ ਕਰਨ ਲਈ ਵੀ ਚੋਣ ਜਾਬਤੇ ਦਾ ਹਵਾਲਾ ਦਿੰਦੀ ਹੁੰਦੀ ਹੈ।
ਜੀ।
ਇੱਥੇ ਕੋਈ ਐਲਾਨ ਤਾਂ ਕਰਨ ਨਹੀਂ ਲੱਗੇ ਸੀ, ਤੁਸੀਂ ਵਾਅਦਾ ਹੀ ਕਰਕੇ ਜਾਣਾ ਸੀ, ਤੁਸੀਂ ਦਮੇ ਭਰਨਾ ਸੀ। ਵੈਸੇ ਤਾਂ ਗਰੰਟੀ ਇਹ ਹੈ ਕਿ ਉਸ ਬੈਠਕ 'ਚ ਵੀ ਕਹਿਣਗੇ ਅਸੀਂ ਮਸਲਾ ਸਮਝਣ ਆਏ ਹਾਂ ਜੀ, ਜਦੋਂ ਕਿ ਮਸਲਾ ਸਾਰਿਆਂ ਨੂੰ ਪਤਾ।
ਹੂੰ ਹੂੰ ਜੀ।
ਚਲੋ, ਮਤਲਬ ਬੈਠਕ ਕਰਨ ਲਈ ਚੋਣ ਜਾਬਤਾ ਹੈ। ਵਿਜੇ ਜੀ, 1 ਫਰਵਰੀ ਨੂੰ ਬਜਟ ਪੇਸ਼ ਹੋਣਾ ਹੈ
ਹੂੰ
ਤੇ ਉਹ ਸਾਰਿਆਂ ਨੂੰ ਪਤਾ ਹੈ ਕਿ ਉਹ ਬਜਟ ਦਿੱਲੀ ਦੀਆਂ ਚੋਣਾਂ ਨੂੰ ਧਿਆਨ 'ਚ ਰੱਖ ਕੇ ਜ਼ਰੂਰ ਪੇਸ਼ ਹੋਣਾ, ਉੱਥੇ ਚੋਣ ਜਾਬਤਾ।
ਜੀ। ਜੀ।
ਸੋ ਇਹ ਸਾਰੀਆਂ ਘੁੰਤਰਾਂ ਦੇ ਵਿਚਾਲੇ ਕਹਿੰਦੇ ਜੀ ਖਨੌਰੀ ਔਰ ਸ਼ੰਭੂ ਦੇ ਹਵਾਲੇ ਨਾਲ ਜਿਹੜੀ ਆਪਾਂ ਗੱਲ ਪਹਿਲਾਂ ਵੀ ਕਈ ਵਾਰ ਕਰਦੇ ਰਹੇ ਕਿ ਆਪਸ ਵਿੱਚ ਮੁਕਾਬਲਾ ਹੈ, ਉਹ ਮੁਕਾਬਲਾ ਇੱਕ ਵਾਰ ਫਿਰ ਨਜ਼ਰ ਆਇਆ ਹੈ ਨਾ।
ਹੂੰ ਹੂੰ
ਸ਼ੰਭੂ ਵਾਲੇ ਕਹਿੰਦੇ ਜੀ, ਮਤਲਬ ਕਿ ਸਰਵਣ ਸਿੰਘ ਪੰਧੇਰ ਹੋਰੀ, ਲਓ ਜੀ ਅਸੀਂ ਹੁਣ 101 ਦਾ ਜਥਾ ਤਾਂ ਨਹੀਂ ਭੇਜਦੇ ਕਿਉਂਕਿ ਕੇਂਦਰ ਦਾ ਸੱਦਾ ਆ ਗਿਆ, ਪਰ ਜੀ ਕਹਿੰਦੇ ਅਸੀਂ ਡੱਲੇਵਾਲ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਡੱਲੇਵਾਲ ਸਾਹਿਬ ਹੁਣ ਖਾਣਾ ਪੀਣਾ ਵੀ ਸ਼ੁਰੂ ਕਰ ਦਿਓ ਕਿ ਠੀਕ ਹੈ, ਹੁਣ ਗੱਲ ਤਾਂ ਨਿਬੜੇ ਗਈ, ਕੋਈ ਗੱਲ ਨਹੀਂ, ਆਪਾਂ ਅੰਦੋਲਨ ਚੱਲਦਾ ਰੱਖਾਂਗੇ।
ਜੀ। ਹੂੰ
ਉਹ ਇਹ ਕਹਿ ਰਹੇ ਨੇ। ਤੇ ਦੂਜੇ ਪਾਸੇ ਡੱਲੇਵਾਲ ਕਹਿੰਦੇ ਕਿ ਮੈਂ ਮੈਡੀਕਲ ਸਹੂਲਤ ਹੀ ਲੈਣੀ ਹੈ, ਮੈਂ ਅੰਨ ਦਾ ਕੋਈ ਦਾਣਾ ਨਹੀਂ ਲੰਘਾਉਣਾ।
ਹੂੰ
ਹੁਣ ਕੁਝ ਧਿਰਾਂ ਕਹਿ ਰਹੀਆਂ ਨੇ ਕਿ ਜੀ ਕੋਈ ਚੱਕਰ ਨਹੀਂਗਾ, ਡੱਲੇਵਾਲ ਸਾਹਿਬ ਨੂੰ ਕੁਝ ਨਹੀਂ ਹੁੰਦਾ, ਸੂਰਤ ਸਿੰਘ ਬਾਬਾ ਵੀ ਇੰਨੀ ਦੇਰ ਕੱਟ ਗਿਆ ਸੀ।
ਹੂੰ
ਮੈਂ ਸਵੈਮਾਨ ਹੋਰਾਂ ਨੂੰ ਵੀ ਸੁਣ ਰਿਹਾ ਸੀ ਤੇ ਮੈਂ ਕੁਝ ਡਾਕਟਰਾਂ ਨਾਲ ਵੀ ਰਾਏ ਕਰ ਰਿਹਾ ਸੀਗਾ, ਉਹ ਸਾਰੇ ਕਹਿੰਦੇ ਕਿ ਮੈਡੀਕਲ ਸਹੂਲਤ ਲੈਣਾ ਤੇ ਮੈਡੀਕਲ ਫੀਡ ਲੈਣਾ ਦੋਵਾਂ 'ਚ ਫਰਕ ਹੈ।
ਜੀ। ਹੂੰ ਹੂੰ
ਉਹ ਕਹਿੰਦੇ ਮੈਡੀਕਲ ਸਹੂਲਤ ਦੇ ਵਿੱਚ ਕੱਲਾ ਗਲੂਕੋਸ ਹੀ ਦਿੱਤਾ ਜਾ ਰਿਹਾ, ਗਲੂਕੋਸ ਕੋਈ ਅਜਿਹਾ ਦਵਾਈ ਵਾਲਾ ਟੀਕਾ ਹੋ ਸਕਦਾ, ਪਰ ਕਹਿੰਦੇ ਕਿ ਮੈਡੀਕਲ ਤੌਰ ਤੇ ਫੀਡ ਲੈਣਾ, ਉਹਦੇ ਵਿੱਚ ਜਾਂ ਤਾਂ ਨੱਕ ਰਾਹੀਂ ਪਾਈਪ ਲਾ ਕੇ ਤੁਹਾਨੂੰ ਜੂਸ ਜਾਂ ਹੋਰ ਸਾਰਾ ਕੁਝ ਉਹ ਦਿੱਤਾ ਜਾਂਦਾ ਹੈ ਨਾ, ਜਿਹਦੇ ਰਾਹੀਂ ਬੰਦਾ ਲੰਮਾ ਸਮਾਂ, ਜਾਂ ਫਿਰ ਕਹਿੰਦੇ ਕਿ ਮੈਡੀਕਲ ਟਰੀਟਮੈਂਟ ਦੇ ਰਾਹੀਂ ਕਈ ਵਾਰ ਤੁਹਾਨੂੰ ਪ੍ਰੋਟੀਨ ਵੀ ਦਿੱਤੇ ਜਾਂਦੇ ਆ, ਵਿਟਾਮਿਨ ਵੀ ਦਿੱਤੇ ਜਾਂਦੇ ਆ, ਸਾਰਾ ਕੁਝ ਦਿੱਤਾ ਜਿਹਦੇ ਨਾਲ ਬੰਦਾ ਬੋਡੀ।
ਜੀ। ਹੂੰ ਜੀ,
ਤੇ ਸਵੈਮਾਨ ਹੋਰੀ ਕਹਿੰਦੇ ਕਿ ਦਵਾਈ ਦੇ ਸਹਾਰੇ ਇੱਕ ਮਹੀਨਾ ਜਿਉਂਦਾ ਨਹੀਂ ਰੱਖਿਆ ਜਾ ਸਕਦਾ, ਕਿਉਂਕਿ ਇਹ ਦਵਾਈ ਜਿਉਂਦਾ ਰੱਖਣ ਲਈ ਨਹੀਂ ਹੈ, ਇਹ ਤਾਂ ਬਿਮਾਰੀ ਨੂੰ ਦੂਰ ਕਰਨ ਲਈ ਹੈ।
ਹੂੰ ਹੂੰ
ਤੇ ਜਿਸ ਸਥਿਤੀ 'ਚ ਡੱਲੇਵਾਲ ਹੋਰੀ ਹੈਗੇ, ਤੁਸੀਂ ਕਹਿੰਦੇ ਹੋ ਕਿ ਭੁੱਖਾ ਭਾਣਾ ਬੰਦਾ 55 ਦਿਨ ਗਲੂਕੋਜ਼ ਦੇ ਸਹਾਰੇ ਹੋਰ ਕੱਟ ਲੂਗਾ।
ਜੀ। ਹੂੰ
ਉਹ ਕਹਿੰਦੇ ਕਿ ਇਹ ਇਸ ਲਈ ਸਾਨੂੰ ਸ਼ੰਕੇ ਸ਼ੋਭੇ ਨੇ। ਹੁਣ ਕੀ ਲੁਕਵੇਂ ਏਜੰਡੇ ਤਹਿਤ ਉਹਨਾਂ ਨੂੰ ਕੁਝ ਦਿੱਤਾ ਜਾਊਗਾ, ਕੀ ਉਹਨਾਂ ਨੂੰ ਬਿਨਾਂ ਦੱਸਿਆ ਕੁਝ ਦਿੱਤਾ ਜਾਊਗਾ, ਕਿ ਉਹਨਾਂ ਨੂੰ ਇਸ ਸਥਿਤੀ 'ਚ ਲਿਆਂਦਾ ਜਾਊਗਾ?
ਜੀ,
ਸੋ ਫਿਲਹਾਲ ਡੱਲੇਵਾਲ ਉਹਨਾਂ ਦੀ ਜਾਨ ਕਾਫੀ ਮੁਸ਼ਕਲ ਹੈ। ਬੇਸ਼ੱਕ ਉਹਨਾਂ ਨੇ ਮੈਡੀਕਲ ਸਹੂਲਤ ਲੈਣੀ ਸ਼ੁਰੂ ਕਰ ਦਿੱਤੀ ਹੈ ਔਰ ਕੇਂਦਰ ਦਾ ਇਹ ਲੋਲੀਪੌਪ ਕਿੰਨਾ ਕੁ ਕਿਸਾਨਾਂ ਲਈ ਸਹਾਈ ਹੋਊਗਾ, ਇਹਦੇ ਲਈ ਹੁਣ 14 ਫਰਵਰੀ ਤੱਕ ਇੰਤਜ਼ਾਰ ਕਰਨਾ ਪੈਣਾ, ਪਰ 14 ਫਰਵਰੀ ਤੱਕ ਡੱਲੇਵਾਲ ਹੋਰਾਂ ਦਾ ਤੰਦਰੁਸਤ ਰਹਿਣਾ ਬਹੁਤ ਜ਼ਰੂਰੀ ਹੈ।
ਹੂੰ ਦੀਪਕ ਜੀ, ਬਾਦਲ ਦਲ ਵੱਲੋਂ ਜਿਹੜੀ 25 ਲੱਖ ਮੈਂਬਰੀ ਇੱਕ ਕੈਂਪੇਨ ਚਲਾਈ ਜਾ ਰਹੀ ਹੈ, ਅੱਜ ਤੋਂ ਸ਼ੁਰੂ ਹੋ ਗਈ ਹੈ ਜੀ?
ਬਿਲਕੁਲ ਜੀ, ਅੱਜ ਅਕਾਲੀ ਸਿਆਸਤ 'ਚ, ਪੰਥਕ ਸਿਆਸਤ 'ਚ ਕਾਫੀ ਕੁਝ ਵਾਪਰਿਆ ਨਵਾਂ।
ਹੂੰ
ਇੱਕ ਪਾਸੇ 7 ਮੈਂਬਰੀ ਕਮੇਟੀ ਦੇ ਹਵਾਲੇ ਨਾਲ ਜਥੇਦਾਰ ਗਿਆਨੀ ਰਘਵੀਰ ਸਿੰਘ ਹੋਰਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਬੁਲਾਏ ਸੀ, ਨਾਲ ਹੀ ਗੁਰਪ੍ਰਤਾਪ ਸਿੰਘ ਵਡਾਲਾ ਵੀ ਬੁਲਾ ਲਏ।
ਹੂੰ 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 ਹੂੰ
ਸੋ ਵਡਾਲਾ ਤੇ ਧਾਮੀ ਹੋਰਾਂ ਨੂੰ ਬੁਲਾ ਕੇ ਕਹਿੰਦੇ ਜਥੇਦਾਰ ਸਾਹਿਬ ਨੇ ਕਿਹਾ ਕਿ ਭਾਈ 7 ਮੈਂਬਰੀ ਕਮੇਟੀ ਦੇ ਹਵਾਲੇ ਨਾਲ ਕਰੋ ਕੁਛ।
ਜੀ।
ਤੇ ਧਾਮੀ ਸਾਹਿਬ ਕਹਿੰਦੇ ਜੀ ਦੱਸੋ ਮੈਂ ਕੀ ਕਰਾਂ? ਉਹ ਕਹਿੰਦੇ ਵੀ ਤੁਸੀਂ ਕਮੇਟੀ ਦੀ ਬੈਠਕ ਬੁਲਾਓ।
ਜੀ।
ਪਤਾ ਲੱਗਾ ਕਿ ਧਾਮੀ ਸਾਹਿਬ ਨੇ ਉੱਥੋਂ ਹੀ 2-3 ਵਾਰ ਆਪਣੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੁੰਦੜ ਨਾਲ ਰਾਬਤਾ ਕੀਤਾ ਕਿ ਭੁੰਦੜ ਸਾਹਿਬ ਦੱਸੋ, ਜਥੇਦਾਰ ਸਾਹਿਬ ਤਾਂ ਕਹਿੰਦੇ ਆ ਕਿ 7 ਮੈਂਬਰੀ ਕਮੇਟੀ ਨੂੰ ਅੱਗੇ ਵਧਾਓ।
ਜੀ।
ਤੇ ਗਾਂਹ ਤੋਂ ਭੁੰਦੜ ਸਾਹਿਬ ਕਹਿੰਦੇ ਆ ਪ੍ਰਧਾਨ ਜੀ ਤੁਸੀਂ ਕਮੇਟੀ ਦੇ ਵੀ ਪ੍ਰਧਾਨ ਹੋ, ਤੁਸੀਂ ਐਡਵੋਕੇਟ ਵੀ ਹੋ, ਤੁਸੀਂ ਸਿਆਣੇ ਵੀ, ਆਪੇ ਫੈਸਲਾ ਲੈ ਲਓ। ਹੁਣ ਧਾਮੀ ਸਾਹਿਬ ਨੂੰ ਫਸਾਇਆ, ਧਾਮੀ ਸਾਹਿਬ ਉਲਝੇ ਆ ਜੀ।
ਜੀ।
ਇੱਕ ਤਾਂ ਉਹ ਮਾਮਲਾ ਚਰਚਾ ਚ ਆ ਕਿ ਕੀ ਬਣੂਗਾ, ਕਿਉਂਕਿ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੂੰ ਵੀ ਬਾਦਲ ਦਲ ਨੇ 22 ਤਰੀਕ ਨੂੰ ਸੱਦਿਆ, ਪਰ 22 ਤਰੀਕ ਨੂੰ, ਮਤਲਬ ਪਹਿਲਾਂ 21 ਨੂੰ ਸੱਦਿਆ ਸੀ, ਉਹਨਾਂ ਨੂੰ 22 ਨੂੰ ਲੈ ਕੇ ਅੱਗੇ ਮੀਟਿੰਗ ਹੋ।
ਹਾਂਜੀ।
ਸੋ ਹੋ ਸਕਦਾ ਕਿ ਉਹਦੇ ਵਿੱਚ ਕੋਈ ਧਾਮੀ ਸਾਹਿਬ ਇਹ ਪੱਖ ਵੀ ਰੱਖਣ।
ਹੂੰ ਹੂੰ
ਦੂਸਰੇ ਪਾਸੇ ਅੱਜ ਸੰਸਦੀ ਬੋਰਡ ਦੀ ਬੈਠਕ ਸੀ ਬਾਦਲ ਧਿਰ ਦੀ, ਉਹਨਾਂ ਨੇ ਆਪਣੀ ਬੈਠਕ ਕੀਤੀ ਤੇ ਬੈਠਕ ਤੋਂ ਬਾਅਦ ਵੱਖ-ਵੱਖ ਇੰਚਾਰਜਾਂ ਨਾਲ, ਜਿਨ੍ਹਾਂ ਦੀ ਡਿਊਟੀ ਲਾਈ ਉਹਨਾਂ ਨਾਲ ਉਹਨਾਂ ਨੂੰ ਕਾਪੀਆਂ ਵੰਡਤੀਆਂ।
ਹੂੰ ਜੀ। ਜੀ।
ਸੋ ਅੱਜ ਤੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਧਿਰ ਨੇ 25 ਲੱਖ ਮੈਂਬਰਾਂ ਦੀ ਮੁਹਿੰਮ ਸ਼ੁਰੂ ਕਰਤੀ, ਜਿਹੜੀ ਅੱਜ 20 ਜਨਵਰੀ ਤੋਂ ਲੈ ਕੇ ਹੁਣ 25 ਫਰਵਰੀ ਤੱਕ ਚੱਲਣੀ ਆ।
ਤੇ 1 ਮਾਰਚ ਨੂੰ ਨਵੇਂ ਪ੍ਰਧਾਨ ਦੀ ਚੋਣ ਹੋਣੀ, ਔਰ ਕਿਸੇ ਨੂੰ ਕੋਈ ਸ਼ੰਕੇ ਸ਼ੋਭੇ ਨਹੀਂ ਕਿ 1 ਮਾਰਚ ਨੂੰ ਪ੍ਰਧਾਨ ਕਿਹਨੇ ਬਣਨਾ, ਬਿਲਕੁਲ ਸਪਸ਼ਟ ਹੈ, ਹੈਨਾ।
ਹੂੰ ਹੂੰ
ਸੋ ਇਸ ਲਈ ਅਜੇ ਵੀ ਜਿਹੜੀਆਂ ਧਿਰਾਂ 'ਚ ਕਾਪੀ ਲੈ ਕੇ ਜਾ ਰਹੀਆਂ ਸੀ ਬਾਦਲ ਦੇ ਘਰੋਂ, ਮਤਲਬ ਇਹਨਾਂ ਦੇ ਦਫ਼ਤਰ ਤੋਂ, ਉਹ ਧਿਰਾਂ ਜਿਹੜੀਆਂ ਖੁੱਲ੍ਹ ਕੇ ਬਾਦਲ ਧਿਰ ਨਾਲ ਖੜੀਆਂ ਨੇ, ਉਹ ਵੀ ਕਹਿ ਰਹੀਆਂ ਸੀ ਕਿ ਯਾਰ ਜੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਅੱਜ ਕਾਪੀਆਂ ਮਿਲਦੀਆਂ ਨਾ, ਤਾਂ ਕਹਿੰਦੇ ਹੋਰ ਸਵਾਦ ਆਉਂਦਾ ਸਾਨੂੰ ਵਿਚਰਨ 'ਚ।
ਜੀ। ਹੂੰ ਹੂੰ ਜੀ ਜੀ।
ਮਤਲਬ ਉਹਨਾਂ ਧਿਰਾਂ ਦਾ ਵੀ ਇਹ ਮੰਨਣਾ ਹੈ ਕਿ ਬਾਦਲ ਦਲ ਨੂੰ ਕੋਈ ਮੁਸ਼ਕਲ ਨਹੀਂ ਆਉਣੀ ਸੀ ਦੁਬਾਰਾ ਪ੍ਰਧਾਨ ਬਣਨ ਲਈ ਸੁਖਬੀਰ ਬਾਦਲ ਦੇ ਲਈ, ਜੇਕਰ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਨੂੰ ਪ੍ਰਵਾਨ ਕਰਕੇ ਅੱਗੇ ਵਧਦੇ।
ਜੀ।
ਚਲੋ ਸੁਧਾਰ ਲਹਿਰ ਵਾਲੇ ਹੁਣ ਘਰ ਲੱਭਦੇ ਫਿਰਦੇ ਆ, ਹੋ ਸਕਦਾ ਇੱਕ ਦੋ ਦਿਨਾਂ ਦੇ ਵਿੱਚ ਕੁਝ ਨਵਾਂ ਉਧਰੋਂ ਵੀ ਸੁਣਨ ਨੂੰ ਮਿਲ ਜਾਵੇ। ਫਿਲਹਾਲ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਵੀ ਅਕਾਲੀ ਦਲ ਆਪਣੇ ਘਰੇ ਲਿਆਉਣ ਦੀ ਕੋਸ਼ਿਸ਼ ਕਰ ਰਿਹਾ ਕਿ ਠੀਕ ਹੈ ਜੀ, ਤੁਹਾਡੀ ਜ਼ਿਆਦਾ ਨਾਰਾਜ਼ਗੀ, ਤੁਸੀਂ ਵੀ ਇੱਧਰ ਆ ਜਾਓ।
ਹੂੰ ਹੂੰ
ਸੋ ਇਹ ਵੀ ਕੋਸ਼ਿਸ਼ਾਂ ਅੱਜ ਹੋਈਆਂ। ਫਿਲਹਾਲ 25 ਲੱਖ ਮੈਂਬਰਾਂ ਦਾ ਟੀਚਾ ਪੂਰਾ ਕਰਨ ਲਈ ਸੁਖਬੀਰ ਬਾਦਲ ਨੇ ਆਪਣੇ ਘੋੜੇ ਦੜਾ ਦਿੱਤੇ ਨੇ ਤੇ 1 ਮਾਰਚ ਨੂੰ ਕਿਹੜੇ ਘੋੜੇ ਦੇ ਉੱਤੇ ਮਤਲਬ ਦਾਅ ਲੱਗਿਆ ਹੋਣਾ, ਜਿਹਨੇ ਜਿੱਤਣਾ ਉਹ ਸਭ ਨੂੰ ਪਤਾ।
ਹੂੰ। ਅੱਛਾ ਦੀਪਕ ਜੀ, ਜਿਹੜੀ ਹਰਿਆਣਾ ਗੁਰਦੁਆਰਾ ਕਮੇਟੀ ਦੀਆਂ ਚੋਣਾਂ ਹੋਈਆਂ ਉਹਦੇ ਵਿੱਚ ਝੀਂਡਾ ਦੀ ਝੰਡੀ ਰਹੀ, ਤੇ ਅੱਗੇ ਹੋਰ ਕੀ ਚੱਲ ਰਿਹਾ ਜੀ?
ਦੇਖੋ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ 'ਚ ਕਾਫੀ ਸਭ ਦੀਆਂ ਨਜ਼ਰਾਂ ਸੀ ਔਰ ਉਹਦੇ ਵਿੱਚ 40 ਮੈਂਬਰਾਂ ਦੇ ਲਈ ਚੋਣ ਹੋਣੀ ਸੀ।
ਹੂੰ
ਸੋ ਉਹ 40 ਮੈਂਬਰਾਂ ਦੇ ਵਿੱਚੋਂ ਇੱਕ ਮੈਂਬਰ ਮਤਲਬ ਕਿ ਬਿਨ ਮੁਕਾਬਲਾ ਜੇਤੂ ਹੋ ਗਿਆ ਸੀਗਾ, ਇਸ ਲਈ ਉਹਦੇ ਉੱਤੇ ਚੋਣ ਤਾਂ ਨਹੀਂ ਹੋਈ। ਸੋ 39 ਦੀ ਚੋਣ ਹੋਈ ਤੇ 39 ਦੀ ਚੋਣ ਦੇ ਵਿੱਚ ਲੈ ਦੇ ਕੇ ਆਜ਼ਾਦ ਬਾਜੀ ਮਾਰ ਗਏ, 20-22 ਤਾਂ ਆਜ਼ਾਦ ਜਿੱਤ ਗਏ।
ਹੂੰ ਹੂੰ
ਤੇ ਉਹ ਤੋਂ ਬਾਅਦ 9 ਤੋਂ 10 ਕੁ ਮੈਂਬਰ ਨੇ ਜਿਹੜੇ ਝੀਂਡਾ ਧੜੇ ਦੇ ਜਿੱਤੇ ਨੇ।
ਜੀ।
ਸੋ ਇਸ ਲਈ ਵੱਡੀ ਧਿਰ ਕੋਈ ਸੰਸਥਾ ਦੇ ਰੂਪ 'ਚ, ਸੰਗਠਨ ਦੇ ਰੂਪ 'ਚ, ਗਰੁੱਪ ਦੇ ਰੂਪ 'ਚ ਸਾਹਮਣੇ ਇਹ ਤੋਂ ਝੀਂਡਾ ਵਾਲੀ ਆਈ ਹੈ। ਹਾਂ, ਨਲਵੀ ਹੋਰ ਵੀ ਮੈਦਾਨ 'ਚ ਸੀਗੇ, ਨਲਵੀ ਹੋਰਾਂ ਕੋਲ 3 ਕੁ ਮੈਂਬਰ ਹੀ ਜਿੱਤੇ ਨੇ, ਹੈ ਨਾ।
ਜੀ। ਜੀ।
ਇਸੇ ਤਰ੍ਹਾਂ ਅਕਾਲੀ ਦਲ ਬਾਦਲ ਧਿਰ ਨੇ ਵੀ ਚੌਟਾਲਿਆਂ ਨਾਲ ਮਿਲ ਕੇ, ਚੌਟਾਲੀ ਧਿਰ ਨਾਲ ਮਿਲ ਕੇ ਇੱਕ ਆਪਣਾ ਨਵਾਂ ਸੰਗਠਨ ਬਣਾਇਆ ਸੀ, ਕਿਉਂਕਿ ਹੁਣ ਪਾਰਟੀ ਦੇ ਨਿਸ਼ਾਨਾਂ ਤੇ ਲੜ ਨਹੀਂ ਸਕਦੇ ਸੀ ਉੱਥੇ।
ਹੂੰ
ਸੋ ਉਹਨਾਂ ਨੇ ਵੀ ਹਰਿਆਣਾ ਪੰਥਕ ਦਲ ਬਣਾਇਆ ਸੀ, ਉਹਨਾਂ ਦੇ ਹਿੱਸੇ ਵੀ 4-5 ਕੁ ਮੈਂਬਰ ਆਏ ਨੇ, ਪਰ ਉਹ ਕਹਿੰਦੇ ਨੇ ਕਿ ਸਾਡੇ ਕੋਲ 11 ਹੈਗੇ, ਆਜ਼ਾਦ ਚੋਂ ਵੀ ਸਾਡੇ ਸਮਰਥਨ ਨਾਲ ਜਿੱਤੇ ਨੇ, ਹੈ ਨਾ।
ਜੀ ਜੀ।
ਇੱਧਰ ਬੀਜੇਪੀ ਦੇ ਸਮਰਥਨ ਦੇ ਹਵਾਲੇ ਜਿਹੜੇ ਮੰਨੇ ਜਾ ਰਹੇ ਸੀਗੇ, ਦਾਦੂਵਾਲ ਹੋਰੀ, ਹੈ ਨਾ, ਬਲਜੀਤ ਸਿੰਘ ਦਾਦੂਵਾਲ, ਉਹ ਆਪ ਵੀ ਚੋਣ ਹਾਰ ਗਏ।
ਹੂੰ ਹੂੰ
ਸੋ ਇਸ ਲਈ ਲੈ ਦੇ ਕੇ ਉੱਥੇ ਜੇ ਪਹਿਲੀ ਨਜ਼ਰ 'ਚ ਦੇਖੀਏ ਤਾਂ ਐਂ ਲੱਗਦਾ ਕਿ ਵੀ ਕਿਸੇ ਨੂੰ ਵੀ ਸਪਸ਼ਟ ਬਹੁਮਤ ਨਹੀਂ, ਪਰ ਜੇਕਰ ਊਂ ਦੇਖੀਏ ਜਿਹਦੀ ਲੜਾਈ ਝੀਂਡਾ ਹੋਰਾਂ ਨੇ ਲੜੀ ਸੀ, ਉਹਦੇ ਵਿੱਚ ਝੀਂਡਾ ਹੋਰੀ ਵੱਡੀ ਧਿਰ ਤਾਂ ਬਣ ਕੇ ਉੱਭਰੇ, ਪਰ ਸਪਸ਼ਟ ਬਹੁਮਤ ਉਹਨਾਂ ਨੂੰ ਵੀ ਨਹੀਂ ਮਿਲਿਆ।
ਹੂੰ ਹੂੰ ਜੀ।
ਇਸ ਲਈ ਝੀਂਡਾ ਹੋਰਾਂ ਨੇ ਇੱਕ ਵਾਰ ਤਾਂ ਆਪਣੇ ਅਸਤੀਫੇ ਦੀ ਪੇਸ਼ਕਸ਼ ਕਰਤੀ ਸੀ ਕਿ ਮੈਂ ਆਪਣੀ ਜਿੱਤੀ ਹੋਈ ਸੀਟ ਵੀ ਛੱਡਦਾ ਕਿ ਅਖਲਾਕੀ ਤੌਰ ਤੇ ਸਾਨੂੰ ਬਹੁਮਤ ਨਹੀਂ ਮਿਲਿਆ। ਹੁਣ ਪਤਾ ਲੱਗਾ ਕਿ ਉਹਨਾਂ ਨੂੰ ਮਨਾ ਸਮਝਾ ਲਿਆ ਗਿਆ।
ਜੀ।
ਸੋ ਹੋ ਸਕਦਾ ਕਿ ਝੀਂਡਾ ਹੋਰਾਂ ਦੇ ਹੱਥ ਹੀ ਨਵੀਂ ਗੁਰਦੁਆਰਾ ਕਮੇਟੀ ਦੀ ਝੰਡੀ ਆ ਜਾਵੇ ਤੇ ਉਹ ਵੱਡੀ ਧਿਰ ਵਜੋਂ ਨੇ, ਤੇ ਬਾਦਲ ਧਿਰ ਵੀ ਉਹਨਾਂ ਦੇ ਨਾਲ ਹੀ ਜਾਊਗੀ, ਚਾਹੇ 3 ਮੈਂਬਰੀ 4 ਮੈਂਬਰੀ। ਕੁਝ ਧਿਰਾਂ ਕਹਿੰਦੀਆਂ ਕਿ ਇਹਨਾਂ ਤੱਕ ਝੀਂਡਾ ਤੱਕ ਪਹੁੰਚ ਹੋਈ ਸੀ ਬਲਵਿੰਦਰ ਸਿੰਘ ਭੁੰਦੜ ਹੋਰਾਂ ਵੱਲੋਂ।
ਹੂੰ
ਉਹ ਕਹਿਣ ਗਏ ਸੀ ਕਿ ਐਦਾਂ ਕਰੋ ਕਿ 30 ਕੁ ਸੀਟਾਂ ਸਾਨੂੰ ਦੇ ਦਿਓ, 10 ਕੁ ਤੁਸੀਂ ਰੱਖ ਲਓ।
ਜੀ।
ਤੇ ਕਹਿੰਦੇ ਝੀਂਡਾ ਉਹਨਾਂ ਨੇ ਕਿਹਾ ਕਿ ਨਹੀਂ, ਉਲਟਾ ਕਰ ਲਓ ਕਿ ਜੇ ਤੁਸੀਂ ਸਹੀ ਹੁੰਦੇ ਤਾਂ ਇੱਥੇ ਵੱਖਰੀ ਕਮੇਟੀ ਬਣਦੀ ਹੋ ਕਿਉਂ, ਬਾਦਲ ਦਲ ਨੂੰ ਕਿਹਾ।
ਜੀ।
ਤੇ ਫਿਰ ਵੀ ਹੁਣ ਵੀ ਬਾਦਲ ਦਲ ਹੋ ਸਕਦਾ ਇਹਨਾਂ ਨਾਲ ਚਲਾ ਜਾਵੇ। ਤੇ ਹਰਿਆਣੇ ਦੀਆਂ ਇਹ ਨਵੀਂ ਕਮੇਟੀ ਦੀ ਚੋਣ ਵੀ ਕਿਤੇ ਨਾ ਕਿਤੇ ਸੰਕੇਤ ਕਰ ਰਹੀ ਹੈ ਕਿ ਅਕਾਲੀ ਦਲ ਬਾਦਲ ਧਿਰ ਪਹਿਲਾਂ ਦਿੱਲੀ ਦੇ ਵਿੱਚ ਗੁਰਦੁਆਰਾ ਕਮੇਟੀ ਦੀ ਚੋਣ ਚੋਂ ਬਾਹਰ ਹੋ ਚੁੱਕੀ ਹੈ, ਹੁਣ ਹਰਿਆਣੇ ਚੋਂ ਬਾਹਰ ਹੋ ਚੁੱਕੀ ਹੈ ਤੇ ਉਹਦੇ ਲਈ ਲੈ ਦੇ ਕੇ ਚੁਣੌਤੀ ਹੈ ਐਸਜੀਪੀਸੀ।
ਹੂੰ ਜੀ।
ਸੋ ਅਕਾਲੀ ਦਲ ਦੀ ਸਿਆਸਤ 'ਚ ਇਹ ਵੀ ਮੰਨਿਆ ਜਾਂਦਾ ਕਿ ਉਹੀ ਧਿਰ ਭਾਰੂ ਰਹਿੰਦੀ ਹੈ ਜਿਹਦੇ ਕੋਲ ਸ਼੍ਰੋਮਣੀ ਕਮੇਟੀ ਹੁੰਦੀ ਹੈ।
ਹੂੰ ਹੂੰ
ਸੋ ਕਿਸੇ ਵੀ ਹਾਲਤ 'ਚ ਸੁਖਬੀਰ ਬਾਦਲ ਵਾਲੀ ਧਿਰ ਸ਼੍ਰੋਮਣੀ ਕਮੇਟੀ ਗਵਾਉਣਾ ਨਹੀਂ ਚਾਹੇਗੀ। ਇਸੇ ਲਈ ਉਹਨਾਂ ਦੀ ਉਹ ਕਵਾਇਦ ਜਾਰੀ ਹੈ ਕਿ ਚਾਹੇ ਧਾਮੀ ਸਾਹਿਬ ਨੂੰ ਮਨਾਉਣ ਦੀ ਪ੍ਰਕਿਰਿਆ ਹੈ, ਚਾਹੇ 22 ਤਰੀਕ ਨੂੰ ਮੈਂਬਰਾਂ ਦੀ ਕਮੇਟੀ ਦੀ ਬੈਠਕ ਹੈ, ਕਿਉਂਕਿ ਮਾਰਚ ਦੇ ਵਿੱਚ ਸ਼੍ਰੋਮਣੀ ਕਮੇਟੀ ਦੀ ਚੋਣ ਹੋ ਸਕਦੀ ਹੈ।
ਜੀ।
ਸੋ ਇਸ ਲਈ ਹਰਿਆਣੇ ਦੀਆਂ ਚੋਣ ਨਤੀਜਿਆਂ ਦੇ ਹਵਾਲੇ ਨਾਲ ਪੰਜਾਬ ਦੇ ਵਿੱਚ ਵੀ ਸ਼੍ਰੋਮਣੀ ਕਮੇਟੀ ਦੀ ਚਰਚਾ ਜ਼ੋਰਾਂ ਤੇ ਆ, ਪਰ ਹਰਿਆਣੇ 'ਚ ਚਾਹੇ ਅੱਧੀ ਪਚੱਧੀ ਹੀ ਸਹੀ, ਝੀਂਡਾ ਜੀ ਝੰਡੀ ਲੈ ਗਏ ਤੇ ਹੋ ਸਕਦਾ ਪ੍ਰਧਾਨਗੀ ਵੀ ਲੈ ਜਾਣ।
ਦੀਪਕ ਜੀ, ਅੱਛਾ ਇਹ ਦੱਸਿਓ, ਸੁਖਬੀਰ ਬਾਦਲ ਨੇ ਇੱਕ ਵਾਰ ਜਦੋਂ ਪਾਣੀ ਵਾਲੀ ਬੱਸਾਂ ਦੀ ਗੱਲ ਕੀਤੀ ਸੀ, ਉਹਨੂੰ ਲੈ ਕੇ ਕਾਫੀ ਟਰੋਲਿੰਗ ਵਗੈਰਾ ਬਹੁਤ ਕੁਝ ਚੱਲਦਾ ਰਿਹਾ। ਹੁਣ ਉਧਰਲੇ ਪਾਸਿਓਂ ਜਿਹੜੀ ਪਾਣੀ ਵਾਲੀ ਬੱਸ ਦੇ ਸੰਗਲ ਖੁੱਲ੍ਹੇ ਤੇ ਪਾਇਲਟ ਬਣਨਗੇ ਮੁੱਖ ਮੰਤਰੀ ਮਾਨ, ਇਹ ਕੀ ਬੁਝਾਰਤ ਹੈ ਜੀ, ਕੀ ਚੱਲ ਰਿਹਾ?
ਬਿਲਕੁਲ ਜੀ, ਪਾਣੀ ਵਾਲੀ ਬੱਸ ਖੂਬ ਚਰਚਾ ਚ ਆਈ ਸੀ।
ਹੂੰ
ਅਸਲ 'ਚ ਸੁਖਬੀਰ ਬਾਦਲ ਹੋਰਾਂ ਦਾ ਡ੍ਰੀਮ ਪ੍ਰੋਜੈਕਟ ਬਣ ਗਿਆ ਸੀ ਜਾਂ ਉਹਨਾਂ ਲਈ ਚੈਲੰਜੇਬਲ ਪ੍ਰੋਜੈਕਟ ਬਣ ਗਿਆ ਸੀ।
ਹੂੰ
ਅਸਲ ਦੇ ਵਿੱਚ ਇਹ ਗੱਲ ਹੈਗੀ ਹੈ 2015 ਦੀ।
ਜੀ।
ਨਿਤਿਨ ਗਡਕਰੀ ਆਏ ਹੋਏ ਸੀ ਤੇ ਨਿਤਿਨ ਗਡਕਰੀ ਦੀ ਹਾਜ਼ਰੀ 'ਚ ਵੱਡੀ ਰੈਲੀ, ਵੱਡੇ ਇਕੱਠ ਦੇ ਵਿੱਚ ਸੁਖਬੀਰ ਬਾਦਲ ਨੇ ਐਲਾਨ ਕਰਤਾ ਕਿ ਅਸੀਂ ਪਾਣੀ ਵਾਲੀ ਬੱਸ ਚਲਾਵਾਂਗੇ।
ਹੂੰ ਹੂੰ
ਤੇ ਉਹ ਤੋਂ ਬਾਅਦ ਸੋਸ਼ਲ ਮੀਡੀਆ ਤੇ ਜਿਹੋ ਜਿਹਾ ਮਜ਼ਾਕ ਉੱਡਿਆ ਕਿ ਲੈ ਵੀ ਹੁਣ ਬੱਸ ਅੱਡਿਆਂ ਦੀ ਬਜਾਏ ਨਹਿਰਾਂ 'ਚ ਸਵਾਰੀਆਂ ਚੜ੍ਹਿਆ ਕਰਨਗੀਆਂ, ਨਹਿਰਾਂ 'ਚ ਉਤਰਿਆ ਕਰਨਗੀਆਂ, ਨਹਿਰੋਂ ਨਹਿਰ ਜਾਇਆ ਕਰਾਂਗੇ, ਆਇਆ ਕਰਾਂਗੇ। ਤੇ ਵਿਰੋਧੀ ਧਿਰਾਂ ਨੇ, ਜਿਨ੍ਹਾਂ 'ਚ ਖਾਸ ਕਰਕੇ ਹੁਣ ਵਾਲੀ ਸੱਤਾਧਾਰੀ ਧਿਰ ਆਮ ਆਦਮੀ ਪਾਰਟੀ ਤੇ ਉਹਦੇ ਮੁਖੀ ਭਗਵੰਤ ਮਾਨ, ਇਹਨਾਂ ਨੇ ਵੀ ਜੰਮ ਕੇ ਸਟੇਜਾਂ ਤੇ ਤੇ ਸੋਸ਼ਲ ਮੀਡੀਆ ਤੇ ਮਜ਼ਾਕ ਉਡਾਇਆ।
ਜੀ।
ਤੇ ਸੁਖਬੀਰ ਬਾਦਲ ਨੇ 2015 'ਚ ਜਿਹੜੀ ਗੱਲ ਕਹੀ ਸੀ ਉਹਨੂੰ 2016 'ਚ ਪੂਰਾ ਕਰਤਾ, 4.5 ਕਰੋੜ ਦੀ ਲਿਆ ਪਾਣੀ ਵਾਲੀ ਬੱਸ ਖੜੀ ਕਰਤੀ।
ਹੂੰ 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 ਹੂੰ
ਤੇ ਕਰੀਬ ਕਰੀਬ 9 ਕਰੋੜ ਦਾ ਇਹ ਪ੍ਰੋਜੈਕਟ ਆ, 4.5 ਕਰੋੜ ਦੀ ਕਹਿੰਦੇ ਬੱਸ ਸੀ ਤੇ ਬਾਕੀ ਉੱਪਰ ਲੱਗਿਆ ਸਾਰਾ ਕੁਝ ਪ੍ਰੋਜੈਕਟ ਦੇ ਉੱਤੇ। ਤੇ ਕੁੱਲ ਮਿਲਾ ਕੇ ਦਸੰਬਰ 2016 ਨੂੰ ਸੁਖਬੀਰ ਬਾਦਲ ਨੇ ਬੱਸ ਪਾਣੀ 'ਚ ਚਲਾਤੀ।
ਹੂੰ ਹੂੰ
ਹਰੀਕੇ ਪੱਤਣ ਲਿਆ ਕੇ ਉਹ ਬੱਸ ਚਲਾਈ ਤੇ ਬੇਸ਼ੱਕ ਉਹ 10 ਦਿਨ ਚੱਲੀ ਤੇ 830 ਰੁਪਏ ਸਵਾਰੀ ਸੀ, ਕਹਿੰਦੇ 32 ਕੁ ਸੈਲਾਨੀ ਉਹ ਚੜ੍ਹੇ ਤੇ 6600 ਰੁਪਏ ਹੀ ਕਮਾਇਆ।
ਹੂੰ
ਹੁਣ ਉਹ ਜਿਹੜੀ ਬੱਸ 2016 ਤੋਂ ਉੱਥੇ ਖੜੀ ਆ, 17, 18, 19, 20, 21, 22, 23, 24, ਸੋ ਆ ਜਿਹੜੇ 8 ਸਾਲ ਖੜੇ ਨੇ ਤਾਂ ਜੰਗਾਲ ਤਾਂ ਲੱਗੂਗਾ ਹੀ ਭਾਈ।
ਹੂੰ ਹੂੰ
ਤੇ ਪਰ ਜਿਹੜੇ ਭਗਵੰਤ ਮਾਨ ਤੇ ਉਹਨਾਂ ਦੇ ਲੀਡਰ, ਉਹਨਾਂ ਦੀ ਪਾਰਟੀ ਮਜ਼ਾਕ ਉਡਾਉਂਦੀ ਸੀ ਪਾਣੀ ਵਾਲੀ ਬੱਸ ਦੀ ਸੁਖਬੀਰ ਬਾਦਲ ਦਾ, ਅੱਜ ਉਸੇ ਬੱਸ ਨੂੰ ਉਹ ਸਰਕਾਰ ਚਲਾਉਣ ਨੂੰ ਫਿਰਦੀ ਆ ਤੇ ਮਾਨ ਸਾਹਿਬ ਉਹਦੇ ਪਾਇਲਟ ਬਣ ਗਏ।
ਹੂੰ
ਦਾ ਮਤਲਬ ਹੁਣ ਮਾਨ ਸਾਹਿਬ ਨੇ ਸੰਗਲ ਖੁਲਾਤੇ।
ਹੂੰ
ਇਹ ਚਰਨਜੀਤ ਭੁੱਲਰ ਨੇ ਅੱਜ ਇਹ ਖੋਜ ਰਿਪੋਰਟ ਕਿ ਸਰਕਾਰ ਦੇ ਅੰਦਰ ਕੀ ਚੱਲ ਰਿਹਾ ਉਹ ਕੱਢੀ, ਉਹਦੇ ਹਵਾਲੇ ਜਦੋਂ ਪੜਚੋਲ ਕੀਤੀ ਤਾਂ ਉਹ ਸਹੀ ਪਾਇਆ ਗਿਆ ਕਿ ਬਿਲਕੁਲ ਪੰਜਾਬ ਸਰਕਾਰ ਮੁੜ ਕੇ ਪਾਣੀ ਵਾਲੀ ਬੱਸ ਚਲਾਉਣ ਜਾ ਰਹੀ ਆ।
ਜੀ।
ਚੀਫ ਸੈਕਟਰੀ ਸਾਹਿਬ ਦੀ ਅਗਵਾਈ 'ਚ ਇੱਕ ਬੈਠਕ ਹੋਈ ਆ। ਉਸ ਬੈਠਕ ਦੇ ਵਿੱਚ ਬਕਾਇਦਾ ਤੌਰ ਤੇ ਸੈਰ ਸਪਾਟਾ ਵਿਭਾਗ ਵੀ, ਸੱਭਿਆਚਾਰਕ ਵਿਭਾਗ ਵੀ, ਜੰਗਲਾਤ ਵਿਭਾਗ ਵੀ ਇਹ ਰਾਬਤਾ ਕਰਕੇ ਤੈਅ ਕੀਤਾ ਕਿ ਇਹਨੂੰ ਰਣਜੀਤ ਸਾਗਰ ਝੀਲ 'ਚ ਚਲਾਵਾਂਗੇ ਤੇ ਉਹਨੂੰ ਟੂਰਿਸਟ ਹੱਬ ਵਜੋਂ ਆਪਾਂ ਉਭਾਰਨਾ ਹੈ। ਸੋ ਇਸ ਰਣਜੀਤ ਸਾਗਰ ਝੀਲ ਦੇ ਵਿੱਚ ਹੁਣ ਇਹ ਪਾਣੀ ਵਾਲੀ ਬੱਸ ਚਲਾਈ ਜਾਊਗੀ। ਬਕਾਇਦਾ ਤੌਰ ਤੇ ਇਹਦੀ ਸਾਫ਼ ਸਫਾਈ ਦਾ ਕੰਮ, ਇਹਦੀ ਮੁਰੰਮਤ ਦਾ ਕੰਮ, ਇਹਦੀ ਚੈਕਿੰਗ, ਇਹਦੀ ਓਕੇ ਰਿਪੋਰਟ ਇਹ ਲੈਣ ਲਈ ਮੂੰਹ ਜ਼ਬਾਨੀ ਆਰਡਰ ਹੋ ਗਏ ਨੇ। ਹੋ ਸਕਦਾ 2-3 ਦਿਨਾਂ ਦੇ ਵਿੱਚ ਲਿਖਤੀ ਆਰਡਰ ਵੀ ਹੋ ਜਾਣ ਤੇ ਫੰਡ ਦਾ ਅਰੇਂਜ ਵਗੈਰਾ ਕੀਤਾ ਜਾਏ।
ਜੀ।
ਤੇ ਆਉਂਦੇ ਦਿਨਾਂ 'ਚ ਸੁਖਬੀਰ ਬਾਦਲ ਵਾਲੀ ਪਾਣੀ ਵਾਲੀ ਬੱਸ ਹੁਣ ਮਾਨ ਸਰਕਾਰ ਚਲਾਉਂਦੀ ਨਜ਼ਰ ਆਊਗੀ ਤੇ ਪਾਣੀਆਂ 'ਚ ਤਾਰਨ ਜਾ ਰਹੇ ਨੇ ਜੀ। ਸੋ ਸ਼ਾਇਦ ਹੋ ਸਕਦਾ ਕਿ ਇਹਦੇ ਨਾਲੇ ਪੰਜਾਬ ਦਾ ਕੋਈ ਮਸਲਾ ਹੱਲ ਹੁੰਦਾ ਹੋਵੇ ਇਦਾਂ ਪਾਣੀਆਂ ਦੀ ਵਾਲੀ ਬੱਸ ਚਲਾਉਣਾ, ਕਿਉਂਕਿ ਕਿਸਾਨਾਂ ਦੇ ਕੰਨੀ ਤਾਂ ਸਰਕਾਰ ਦੇਖ ਨਹੀਂ ਰਹੀ, ਹੈ ਨਾ, ਬੇਰੁਜ਼ਗਾਰ ਬੈਠੇ ਨੇ ਉਹਨਾਂ ਕੰਨੀ ਤਾਂ ਦੇਖ ਨਹੀਂ ਰਹੀ ਹੈ।
ਜੀ।
ਸੋ ਹੋ ਸਕਦਾ ਕਿ ਇਹਦੇ ਨਾਲੇ ਕੋਈ ਮਸਲਾ ਹੱਲ ਹੁੰਦਾ ਹੋਵੇ। ਚਲੋ ਪੰਜਾਬ 'ਚ ਪਾਣੀ ਵਾਲੀ ਬੱਸ ਚੱਲਣ ਜਾ ਰਹੀ ਹੈ ਜੀ, ਜਿਹੜੀ ਸੁਖਬੀਰ ਬਾਦਲ ਦੇ ਲਈ ਮਜ਼ਾਕ ਬਣਾਇਆ ਸੀ ਇਹਨਾਂ ਧਿਰਾਂ ਨੇ, ਹੁਣ ਉਹੀ ਧਿਰਾਂ ਹੁਣ ਚਲਾਉਣ ਜਾ ਰਹੀ
ਦੀਪਕ ਜੀ, ਦਿੱਲੀ ਦੇ ਵਿੱਚ ਭਗਵੰਤ ਮਾਨ ਦੀ ਬੜੀ ਡਿਮਾਂਡ ਹੈ ਜੀ। ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਨੇ ਕਹਿੰਦੇ ਮੁਹਿੰਮ ਵਾਸਤੇ, ਕੈਂਪੇਨ ਵਾਸਤੇ, ਪ੍ਰਚਾਰ ਵਾਸਤੇ ਭੇਜੋ ਸਾਨੂੰ, ਜੇ ਕਿਸੇ ਨੂੰ ਭੇਜਣਾ ਹੀ ਆ ਤਾਂ ਸਾਡੇ ਕੋਲ ਆਉਣ ਭਗਵੰਤ ਮਾਨ।
ਹੈ। ਬਿਲਕੁਲ ਜੀ, ਦਿੱਲੀ ਦੀਆਂ ਚੋਣਾਂ ਦਾ ਪਿੜ ਪੂਰੀ ਤਰ੍ਹਾਂ ਭਖ ਗਿਆ। 5 ਫਰਵਰੀ ਨੂੰ ਵੋਟਾਂ ਪੈਣੀਆਂ ਤੇ 8 ਨੂੰ ਨਤੀਜੇ ਆਉਣੇ ਆ।
ਹੂੰ ਹੂੰ
ਸੋ ਬੀਜੇਪੀ ਪੂਰੇ ਦਮਖਮ ਨਾਲ ਲੱਗੀ ਹੈ ਇਸ ਵਾਰ, ਕਿਉਂਕਿ ਉਹਨਾਂ ਕੋਲ ਸਰਕਾਰ ਵੀ ਹੈ, ਮਸ਼ੀਨਰੀ ਵੀ ਹੈ, ਬਜਟ ਵੀ ਆ ਜਾਣਾ ਵਿੱਚੇ ਤੇ ਲੀਡਰਸ਼ਿਪ ਵੀ ਹੈਗੀ ਹੈ, ਤਾਕਤ ਵੀ ਹੈ। ਸੋ ਇਸ ਲਈ ਉਹਨਾਂ ਨਾਲ ਮੁਕਾਬਲਾ ਮੰਨਿਆ ਜਾ ਰਿਹਾ ਆਮ ਆਦਮੀ ਪਾਰਟੀ ਦਾ। ਤੇ ਕਾਂਗਰਸ ਵੱਲੋਂ ਰਾਹੁਲ ਗਾਂਧੀ ਵੀ ਆਪਣੇ ਆਪਣੇ ਲੈਵਲ ਤੇ ਲੱਗੇ ਨੇ, ਲੀਡਰ ਵੀ ਉਤਾਰੇ ਨੇ, ਬੇਸ਼ੱਕ ਉਹਨਾਂ ਕੋਲ ਚਿਹਰਾ ਮੋਹਰਾ ਨਹੀਂ ਹੈ, ਪਰ ਰਾਹੁਲ ਗਾਂਧੀ ਖੁਦ ਵੀ ਕਦੇ ਟੀ-ਸ਼ਰਟ ਮੁਹਿੰਮ ਚਲਾ, ਕਦੇ ਕੁਛ ਕਰ, ਕਦੇ ਕੂੜੇ ਦੇ ਢੇਰ ਦਿਖਾ, ਸੋ ਉਹ ਵੀ ਕੋਸ਼ਿਸ਼ ਕਰ ਰਹੇ ਨੇ।
ਹੂੰ ਜੀ।
ਤੇ ਆਮ ਆਦਮੀ ਪਾਰਟੀ ਇਸੇ ਗੱਲੋਂ ਫਿਕਰਮੰਦ ਹੈ ਕਿ ਜੇ ਕਾਂਗਰਸ ਦੀਆਂ ਵੋਟਾਂ ਮਾੜੀ ਮੋਟੀਆਂ ਵੱਧ ਗਈਆਂ ਤਾਂ ਕਿਤੇ ਬੀਜੇਪੀ ਨੂੰ ਫਾਇਦਾ ਨਾ ਹੋ ਜਾਵੇ।
ਜੀ। ਜੀ।
ਪਰ ਫਿਰ ਵੀ ਆਮ ਆਦਮੀ ਪਾਰਟੀ ਸਿੱਧੇ ਮੁਕਾਬਲੇ 'ਚ ਹੈ ਔਰ ਕੇਜਰੀਵਾਲ ਆਪਣਾ ਹਰ ਦਾਅ ਖੇਡ ਰਹੇ ਨੇ। ਉਹਨਾਂ ਨੇ 40 ਸਟਾਰ ਪ੍ਰਚਾਰਕਾਂ ਦੀ ਸੂਚੀ ਐਲਾਨੀ ਹੈ ਤੇ ਉਹ 40 ਸਟਾਰ ਪ੍ਰਚਾਰਕਾਂ 'ਚ ਮੁੱਖ ਮੰਤਰੀ ਭਗਵੰਤ ਮਾਨ ਮੁੱਖ ਤੌਰ ਤੇ ਵੱਡਾ ਨਾਮ ਨੇ।
ਹੂੰ ਹੂੰ
ਬੇਸ਼ੱਕ ਉਹਦੇ ਵਿੱਚ ਰਾਘਵ ਚੱਢਾ ਵੀ ਨੇ, ਬੇਸ਼ੱਕ ਉਹਦੇ ਵਿੱਚ ਅਮਨ ਅਰੋੜਾ ਵੀ ਨੇ, ਬੇਸ਼ੱਕ ਪੰਜਾਬ ਦੀ ਸਾਰੀ ਕੈਬਨਿਟ ਹੈ, ਹੈ ਨਾ, ਤੇ ਪਰ ਉਹਦੇ ਬਾਵਜੂਦ ਵੀ ਜਿਹੜਾ ਆਮ ਆਦਮੀ ਪਾਰਟੀ ਦਾ ਉਮੀਦਵਾਰ ਹੈ, ਹਰ ਉਮੀਦਵਾਰ ਇਹੀ ਚਾਹੁੰਦਾ ਕਿ ਇੱਕ ਵਾਰ ਭਗਵੰਤ ਮਾਨ ਦਾ ਗੇੜਾ ਕਢਾ ਦਿਓ ਜੀ ਮੇਰੇ ਵਾਲੇ ਹਲਕੇ 'ਚ, ਇੱਕ ਵਾਰ ਜੀ ਰੋਡ ਸ਼ੋਅ ਕਰਾ ਦਿਓ ਜੀ ਭਗਵੰਤ ਮਾਨ ਦਾ, ਇੱਕ ਕੋਈ ਛੋਟੀ ਜਿਹੀ ਰੈਲੀ ਨੂੰ ਸੰਬੋਧਨ ਕਰ ਜਾਣ ਜੀ ਭਗਵੰਤ ਮਾਨ।
ਹੂੰ
ਡਿਮਾਂਡ ਬਹੁਤ ਹੈ, ਕਿਉਂਕਿ ਭਗਵੰਤ ਮਾਨ ਜੀ ਉਹ ਤੀਰ ਤੂਰ ਸੋਹਣੇ ਚਲਾ ਲੈਂਦੇ ਨੇ, ਹੈ ਨਾ, ਚੁਟਕਲੇ ਸੁਣਾ ਲੈਂਦੇ ਨੇ, ਟਿੱਕਾ ਟਿੱਪਣੀ ਸੋਹਣੀ ਕਰ ਲੈਂਦੇ ਨੇ ਤੇ ਪੁਰਾਣੇ ਕਲਾਕਾਰ ਵਜੋਂ ਵੀ ਜਾਣੇ ਪਹਿਚਾਣਿਆ ਚਿਹਰਾ ਨੇ, ਤੰਜ ਕਸਣ ਦੇ ਵੀ ਮਾਹਰ ਨੇ।
ਜੀ।
ਇਸ ਲਈ ਬੁਲਾਰੇ ਨਾਤੇ ਉਹਨਾਂ ਦੀ ਤੇ ਕਲਾਕਾਰ ਵਾਲੀ ਅਟਰੈਕਸ਼ਨ ਤੇ ਇੱਕੋ ਇੱਕ ਸੀਐਮ ਹੈ ਜਿਹੜਾ ਪੂਰਨ ਸੂਬੇ ਦਾ ਆਮ ਆਦਮੀ ਪਾਰਟੀ ਕੋਲ ਹੈਗਾ, ਇਸ ਲਈ ਉਸ ਨਾਤੇ ਸਾਰੇ ਪੱਖੋਂ ਭਗਵੰਤ ਮਾਨ ਫਿੱਟ ਬੈਠਦੇ ਨੇ ਤੇ ਡਿਮਾਂਡ ਬਹੁਤ ਹੈ।
ਹੂੰ ਹੂੰ
ਸੋ ਜੇਕਰ ਭਗਵੰਤ ਮਾਨ ਇਸ ਦੌਰ ਦੇ ਵਿੱਚ ਜਿੱਥੇ ਜਿੱਥੇ ਗਏ ਉੱਥੇ ਉੱਥੇ ਆਮ ਆਦਮੀ ਪਾਰਟੀ ਜਿੱਤ ਜਾਂਦੀ ਆ ਜਾਂ ਜ਼ਿਆਦਾਤਰ ਉਹ ਥਾਵਾਂ ਜਿੱਤ ਜਾਂਦੀ ਆ, ਤਾਂ ਭਗਵੰਤ ਮਾਨ ਆਪਣੀ ਕੁਰਸੀ ਨੂੰ ਹੋਰ ਪੱਕਿਆਂ ਕਰਨ 'ਚ ਵੀ ਕਾਮਯਾਬ ਹੋ ਸਕਦੇ ਨੇ, ਜਿਹੜੀ ਅਜੇ ਵੀ ਡਗਮਗਾਈ ਹੋਈ ਹੈ, ਇਹ ਵੀ ਖਤਰੇ 'ਚ ਹੈ।
ਜੀ। ਜੀ। ਹੂੰ ਹੂੰ
ਚਲੋ, ਦੂਸਰੇ ਪਾਸੇ ਕਾਂਗਰਸ ਦੀ ਮੈਂ ਸਟਾਰ ਪ੍ਰਚਾਰਕਾਂ ਦੀ ਸੂਚੀ ਦੇਖ ਰਿਹਾ ਸੀਗਾ ਵਿਜੇ ਜੀ, ਉਹਦੇ ਵਿੱਚ ਚਰਨਜੀਤ ਚੰਨੀ ਬਾਜੀ ਮਾਰ ਗਏ।
ਜੀ।
ਮਤਲਬ ਪੰਜਾਬ ਦੇ ਪ੍ਰਧਾਨ ਤੋਂ ਵੀ ਉੱਪਰ ਨੇ, ਹਿਮਾਚਲ ਦੇ ਮੁੱਖ ਮੰਤਰੀ ਤੋਂ ਵੀ ਕਹਿ ਲਈਏ ਉੱਪਰ ਨੇ, ਵਿਰੋਧੀ ਧਿਰ ਦੇ ਲੀਡਰ ਤੋਂ। ਸਭ ਤੋਂ ਪਹਿਲਾਂ ਚਰਨਜੀਤ ਚੰਨੀ ਦਾ ਨਾਮ ਉਹਦੇ ਵਿੱਚ।
ਜੀ।
ਸੋ ਚਰਨਜੀਤ ਚੰਨੀ, ਫਿਰ ਰਾਜਾ ਵੜਿੰਗ ਕੀ, ਪ੍ਰਤਾਪ ਬਾਜਵਾ ਕੀ, ਸੁਖਪਾਲ ਖਹਿਰਾ ਕੀ, ਸੁੱਖੂ ਕੀ, ਹਰਿਆਣੇ ਵਾਲੀ ਜਿਹੜੀ ਮੈਂਬਰ ਪਾਰਲੀਮੈਂਟ ਹੈ ਉਹਨਾਂ ਦੀ ਕੁਮਾਰੀ ਸ਼ੈਲਜਾ ਕੀ, ਸਾਰੇ ਹੈਗੇ ਨੇ।
ਜੀ।
ਜੇ ਨਹੀਂ ਕੋਈ ਹੈਗਾ ਤਾਂ ਨਵਜੋਤ ਸਿੱਧੂ ਦਾ ਨਾਮ ਹੁਣ ਇਹਦੇ ਵਿੱਚ ਨਹੀਂ ਹੈਗਾ। ਨਵਜੋਤ ਸਿੱਧੂ ਹੁਣ ਕਾਂਗਰਸ ਦੇ ਸਟਾਰ ਪ੍ਰਚਾਰਕਾਂ ਦੀ ਸੂਚੀ ਚੋਂ ਬਾਹਰ ਹੋ ਗਏ। ਬੇਸ਼ੱਕ ਪਿਛਲੇ ਦਿਨੋਂ ਸਰਗਰਮ ਹੋਏ ਸੀ, ਕਦੇ ਪਤੰਗ ਚੜਾਉਂਦੇ ਤੇ ਕੁਛ ਕਮੈਂਟ ਕਰਦੇ ਹੈ, ਪ੍ਰਿਯੰਕਾ ਗਾਂਧੀ ਨੂੰ ਵੀ ਮਿਲ ਕੇ ਆਏ, ਗੁਲਦਸਤਾ ਗੁਲਦਸਤਾ ਦੇ ਕੇ ਆਏ, ਸ਼ਾਇਦ ਦੁਬਾਰਾ ਸਰਗਰਮ ਹੋਣਾ ਚਾਹੁੰਦੇ ਸੀ, ਜਾਂ ਜਿਵੇਂ ਉਹਨਾਂ ਦੀ ਆਦਤ ਹੈ ਕਿ 5-4 ਮਹੀਨਿਆਂ ਬਾਅਦ ਕੋਪ ਭਵਨ ਚੋਂ ਪ੍ਰਗਟ ਹੋ, 2-4 ਗੱਲਾਂ ਛੱਡੋ ਤੇ ਫਿਰ ਵਾਪਸ ਚਲੇ ਜਾਓ, ਜਾਂ ਅੱਜ ਕੱਲ੍ਹ ਉਹ ਆਪਣੀ ਕਮੈਂਟਰੀ ਔਰ ਕਮੇਡੀ ਵਾਲੇ ਚ ਮੁੜ ਕੇ ਵਾਪਸ ਪਰਤੇ ਨੇ।
ਜੀ।
ਸੋ ਰਾਜਨੀਤੀ ਤੋਂ ਉਹ ਖੁਦ ਕਿਨਾਰਾ ਕਰ ਗਏ ਨੇ ਜਾਂ ਕਾਂਗਰਸ ਨੇ ਉਹਨਾਂ ਤੋਂ ਕਿਨਾਰਾ ਕਰ ਲਿਆ, ਇਸ ਜਿਹੜੀ ਸਟਾਰ ਪ੍ਰਚਾਰਕਾਂ ਦੀ ਕਾਂਗਰਸ ਦੀ ਦਿੱਲੀ ਵਾਲੀ ਸੂਚੀ ਹੈ ਉਹਦੇ ਨੇ ਵੀ ਕਾਫੀ ਸਵਾਲ ਖੜੇ ਕੀਤੇ ਨੇ। ਕੀ ਨਵਜੋਤ ਸਿੰਘ ਸਿੱਧੂ ਹੁਣ ਸਾਰੀ ਸਿਆਸਤ ਤੋਂ ਬਾਹਰ ਨੇ ਜਾਂ ਪੰਜਾਬ ਦੀ ਸਿਆਸਤ 'ਚ ਫਿਰ ਸਰਗਰਮ ਹੋਣਗੇ, ਇਹ ਦੇਖਣ ਵਾਲੀ ਗੱਲ ਹੈ।
ਜੀ।
ਫਿਲਹਾਲ ਦਿੱਲੀ ਚੋਣਾਂ ਦੇ ਨਤੀਜਿਆਂ ਦਾ, ਵੋਟਾਂ ਦਾ ਨਤੀਜਿਆਂ ਦਾ ਇੰਤਜ਼ਾਰ ਰਹੂਗਾ। ਦੇਖਦੇ ਹਾਂ ਜਦ ਤੱਕ ਕਈ ਰੰਗ ਆਉਣਗੇ, ਉਨੀ ਦੇਰ ਢੋਲੇ ਵਾਲੀਆਂ ਲਾ ਰਹੇ ਨੇ ਸਾਡੇ ਮੁੱਖ ਮੰਤਰੀ ਸਾਹਿਬ ਦਿੱਲੀ 'ਚ।
ਦੀਪਕ ਜੀ, ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ। ਕੱਲ੍ਹ ਨੂੰ ਫੇਰ ਗੱਲ ਕਰਦੇ ਹਾਂ ਜੀ। Thank you, ਸਤਿ ਸ਼੍ਰੀ ਅਕਾਲ ਜੀ।
ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।
Thank you.